ਹੰਗਾਰਾ ਬਹੁਤ ਵਧੀਆ ਜੀ, ਬਾਕੀ ਤੁਹਾਨੂੰ ਆਪ ਹੀ ਦਿਖ ਰਿਹਾ, ਤੁਸੀਂ ਮੀਡੀਆ ਹੋ, ਸਾਰੇ ਪਿੰਡਾਂ ਤੁਸੀਂ ਵੀ ਕਵਰ ਕਰਦੇ ਹੋ ਜਾ ਕੇ, ਬਹੁਤ ਸੋਹਣਾ ਹੰਗਾਰਾ। ਹੰਗਾਰਾ ਇਕੱਲੇ ਬਠਿੰਡੇ ਤੇ ਨਹੀਂ, ਸੰਗਰੂਰ, ਖਡੂਰ ਸਾਹਿਬ, ਫਰੀਦਕੋਟ, ਪੂਰੇ ਪੰਜਾਬ ਦੇ ਅੰਦਰ ਪੰਥਕ ਲਹਿਰ ਹੈ ਜਿਹੜੀ ਉਹ ਪੂਰੀ ਸਿਖਰਾਂ ਤੇ ਹੈ, ਜ਼ੋਰਾਂ ਤੇ ਹੈ। ਇਸ ਕਰਕੇ ਇਸ ਵਾਰ ਪੰਜਾਬ ਹਿਤੈਸ਼ੀ ਬੰਦੇ, ਪੰਜਾਬ ਦਾ ਦਰਦ ਰੱਖਣ ਵਾਲੇ ਬੰਦੇ, ਕੌਮ ਦਾ ਦਰਦ ਰੱਖਣ ਵਾਲੇ ਬੰਦੇ ਐਤਕੀ ਪਾਰਲੀਮੈਂਟ ਜਾਣਗੇ।
ਕਿਹੜੇ ਕਿਹੜੇ ਮੁੱਦੇ ਲੈ ਕੇ ਆਪਣੇ ਆਏ ਹੋ?
ਮੁੱਦੇ ਸਾਡੇ ਜੋ ਪੰਜਾਬ ਦੇ ਸੰਦਰਭ ਵਿੱਚ ਵੱਡੇ ਮੁੱਦੇ ਨੇ, ਪਾਣੀਆਂ ਦਾ ਮੁੱਦਾ ਹੈ, ਡੈਮਾਂ ਦੇ ਮੁੱਦੇ ਨੇ, ਰਾਜਧਾਨੀ ਦੇ ਮੁੱਦੇ ਨੇ। ਇਸ ਤੋਂ ਇਲਾਵਾ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਲਗਾਤਾਰ ਪੰਜਾਬ ਦੇ ਹੱਕਾਂ ਤੇ ਡਾਕੇ ਵੱਜੇ, ਸੰਤਾਲੀ ਤੋਂ ਲੈ ਕੇ ਪੰਜਾਬ ਨੂੰ ਦੱਬਿਆ ਗਿਆ, ਕੁਚਲਿਆ ਗਿਆ, ਲਤਾੜਿਆ ਗਿਆ। ਉਹ ਸਾਰੇ ਮੁੱਦੇ ਜਿਹੜੇ ਹੁਣ ਤੱਕ ਉਠਾਏ ਹੀ ਨਹੀਂ ਗਏ। ਜਿਉਂ ਪੰਜਾਬੀ ਸੂਬਾ ਬਣਿਆ, ਹਰ ਵਾਰੀ ਇੱਥੋਂ ਇਹ ਨਾਅਰੇ ਲੱਗਦੇ ਰਹੇ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਪਰ ਉਸ ਨਾਅਰਿਆਂ 'ਚ ਹੀ ਦਬ ਗਿਆ ਕੰਮ। ਉਦੋਂ ਬਾਅਦ ਲਗਾਤਾਰ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੇ, ਚਾਹੇ ਉਹ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਹੁਣ ਆਪ ਵਾਲੇ ਹੋਣ, ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਅੱਗੇ ਗੋਡੇ ਟੇਕੇ ਨੇ। ਕੋਈ ਸਾਡਾ ਮੈਂਬਰ ਪਾਰਲੀਮੈਂਟ, ਚਾਹੇ ਲੋਕ ਸਭਾ ਦਾ ਹੋਵੇ, ਚਾਹੇ ਰਾਜ ਸਭਾ ਦਾ ਹੋਵੇ, ਕਿਸੇ ਨੇ ਵੀ ਜਾ ਕੇ ਹੁਣ ਤੱਕ ਇੱਕ ਦੋ ਤੋਂ ਇਲਾਵਾ, ਜੇ ਮਾਨ ਸਾਹਿਬ ਨੇ ਲਗਾਤਾਰ ਆਵਾਜ਼ ਬੁਲੰਦ ਕੀਤੀ ਹੈ ਜਾ ਕੇ ਉੱਥੇ, ਬਾਕੀ ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਨੇ, ਸਾਰੇ ਚੁੱਪ ਕਰ ਜਾਂਦੇ ਆ, ਸ਼ੰਭੂ ਟੱਪਦੇ ਹੀ ਭੁੱਲ ਜਾਂਦੇ ਆ ਪੰਜਾਬ ਨੂੰ। ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਉੱਥੇ ਸਾਰੇ ਜਾ ਕੇ ਮੂੰਹ ਚੁੱਪ ਹੋ ਜਾਂਦੇ ਇਹਨਾਂ ਦੇ। ਸੋ ਉਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਚੱਲਦੇ ਆ। ਲੋਕਾਂ ਨੂੰ ਅਪੀਲ ਕਰਦੇ ਆ ਕਿ ਲੋਕਾਂ ਨੂੰ ਅਪੀਲ ਇਹ ਆ ਕਿ ਇੱਕ ਐਮਪੀ ਨੇ, ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ, ਜਿਵੇਂ ਅਸਮਾਨ ਦਾ ਫਰਕ ਹੈ। ਐਮਪੀ ਨੇ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ ਆ, ਤੁਹਾਡੇ ਸੂਬੇ ਦੀ ਗੱਲ, ਤੁਹਾਡੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ, ਯੂਐਨਓ ਤੱਕ ਨੋਟਿਸ ਹੋਣੀਆਂ ਨੇ ਗੱਲਾਂ, ਉੱਥੇ ਜਾ ਕੇ ਗੱਲ ਰੱਖਣੀ ਹੈ। ਇਸ ਲਈ ਬੰਦਾ ਸੋਚ ਸਮਝ ਕੇ ਚੁਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ, ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ, ਚੁੱਪ ਤਾਂ ਨਹੀਂ ਹੋ ਜਾਊਗਾ। ਐਦੂੰ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਹਾਂ, ਪਾਰਟੀਆਂ 'ਚ, ਧੜਿਆਂ 'ਚ ਫਸ ਕੇ ਚੁਣਦੇ ਰਹੇ ਹਾਂ ਵੀ ਅਸੀਂ ਤੀਹ ਸਾਲ ਦੇ ਬਾਦਲਾਂ ਨਾਲ ਆ, ਵੀਹ ਸਾਲ ਦੇ ਕਾਂਗਰਸੀ ਹਾਂ। ਅਸੀਂ ਉਸ ਬੰਦੇ ਦੀ ਸੋਚ, ਉਹਦੀ ਸਮਝ, ਉਹਦੀ ਦੂਰਅੰਦੇਸ਼ੀ, ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਆ। ਪਰ ਇਸ ਵਾਰੀ ਮੌਕਾ ਆਇਆ, ਇਹ ਮੌਕਾ ਨਾ ਗਮਾ ਦਿਓ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੋਂ ਪੰਜਾਬ ਪੱਖੀ ਜਿਹੜੇ ਲੋਕ ਨੇ ਉਹ ਜਿੱਤ ਕੇ ਪੰਜਾਬ ਚੋਂ ਜਾਣੇ ਚਾਹੀਦੇ ਨੇ। ਜਿੰਨੇ ਮੁੱਦੇ ਆਪਾਂ ਹੋਰ ਲੈ ਲਈਏ, ਕਿਸਾਨੀ ਦਾ ਮੁੱਦਾ, ਬੇਅਦਬੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਬੀ ਦੇ ਉੱਤੇ ਬਣਦੀਆਂ ਰਹੀਆਂ, ਬੇਅਦਬੀ ਦੇ ਮੁੱਦੇ ਨੂੰ ਉਭਾਰ ਕੇ ਸਰਕਾਰਾਂ ਬਣਦੀਆਂ ਰਹੀਆਂ, ਪਰ ਹਰ ਵਾਰੀ ਸਿੱਖਾਂ ਦੇ ਪੱਲੇ ਉਹੀ ਕੁਛ ਪਿਆ, ਨਿਰਾਸ਼ਤਾ ਪਈ ਹੈ, ਬੇਇਨਸਾਫੀ ਪਈ ਆ। ਜਾਂ ਮਜ਼ਦੂਰਾਂ ਦੇ ਮੁੱਦੇ ਨੇ, ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ, ਉਹ ਵੋਟਰ ਤੱਕ ਸੀਮਤ ਹੈ, ਵੋਟ ਲਈ ਭੀਖ ਪਾਈ ਤੁਰ ਗਏ। ਪਰ ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਂਗੇ।
ਲੱਖੇ, ਬਠਿੰਡਾ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਕਵਰ ਕਰ ਲਏ ਗਏ ਨੇ ਤੁਹਾਡੇ?
ਹੈ ਜੀ?
ਬਠਿੰਡੇ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ?
ਬਠਿੰਡਾ ਸਾਰਾ ਕਵਰ ਕਰਤਾ ਜੀ ਅਸੀਂ, ਸਾਢੇ ਛੇ ਸੌ ਪਿੰਡ ਆ, ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਆ। ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੱਡਾ ਵੱਡਾ ਮੁੱਦਾ, ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ। ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਉੱਤੇ। ਪਹਿਲਾਂ ਕੈਪਟਨ ਸਾਹਿਬ ਨੇ ਸਹੁੰ ਚੱਕੀ ਗੁਟਕਾ ਸਾਹਿਬ ਫੜ ਕੇ, ਉਦੋਂ ਬਾਅਦ ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ ਚਾਰਾਂ ਮਹੀਨਿਆਂ 'ਚ ਕਰ ਦਾਂਗੇ। ਪੰਜ ਸਾਲ ਉਹਨਾਂ ਦੇ ਰਾਜ 'ਚ ਵੀ ਛੱਬੀ ਮਹੀਨੇ ਇਹਨਾਂ ਨੂੰ ਹੋ ਗਏ, ਦਸ ਸਾਲ ਇਹ ਬਾਦਲ ਵੀ ਰਹਿ ਗਏ। ਤਿੰਨੇ ਚਾਰੇ ਵਿੱਚੇ ਬੀਜੇਪੀ, ਚਾਰਿਆਂ ਬੀਜੇਪੀ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਰਿਹਾ, ਸਰਕਾਰ ਰਹੀ ਹੈ ਲੰਮਾ ਸਮਾਂ। ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਿੱਟੇ ਦੇ ਮੁੱਦੇ ਦੀ ਗੱਲ ਨਹੀਂ ਹੋ ਰਹੀ ਨਾ ਇਹਨਾਂ ਦੇ ਭਾਸ਼ਣਾਂ 'ਚ। ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ, ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ, ਲੋਕਾਂ ਦੇ ਮੁੱਦੇ ਨੇ, ਉਹ ਉਭਾਰੇ ਜਾਣ। ਆਪਾਂ ਵੀ, ਇੱਕ ਮਿੰਟ ਬਾਈ ਜੀ, ਆਪਾਂ ਵੀ ਕਿੱਥੇ ਖੜੇ ਆ ਦੇਖੋ, ਕਿੱਡੀ ਵੱਡੀ ਕਿੱਡੀ ਕੁ ਖਬਰ ਸੀਗੀ। ਅੱਜ ਰਾਜਾ ਵੜਿੰਗ ਜੀ ਕਾਗਜ਼ ਭਰਨ ਗਏ, ਕਹਿੰਦੇ ਜੀ ਰਾਜਾ ਵੜਿੰਗ ਜੀ ਕਹਿੰਦੇ ਜੀ ਸੂਤਰਾਂ ਤੋਂ ਪਤਾ ਲੱਗਾ ਘਰੋਂ ਰੋਟੀ ਨਹੀਂ ਖਾ ਕੇ ਗਏ, ਗੱਡੀ 'ਚ ਉਹਨਾਂ ਦੀ ਧਰਮ ਪਤਨੀ ਰੋਟੀ ਖਵਾ ਰਹੀ ਹੈ। ਉਹ ਵੱਡੀ ਖਬਰ, ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਆ।
ਤੁਸੀਂ ਪ੍ਰਵਾਸੀ ਅਹ, ਮਜ਼ਦੂਰਾਂ ਦੀ ਅਕਸਰ ਗੱਲ ਕਰਦੇ ਹੋ, ਪਰ ਬਹੁਤ ਵੱਡੀ ਗਿਣਤੀ ਆ ਉਹਨਾਂ ਦੇ ਵੋਟਰਾਂ ਦਾ, ਫਿਰ ਤੁਸੀਂ ਕਿਵੇਂ ਕਰੋਗੇ?
ਦੇਖੋ, ਗੱਲ ਵੋਟ ਦੀ, ਰਾਜਨੀਤੀ ਵੋਟ ਲਈ ਨਹੀਂ ਮੈਂ ਕਰ ਰਿਹਾ ਵੀ ਇਕੱਲੀਆਂ ਵੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰ ਦਾਂਗੇ, ਇਹਨੂੰ ਖੁਸ਼ ਕਰ ਦਾਂਗੇ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕੁਦਰਤੀ ਵਸੀਲੇ ਜੋ ਸਾਡੇ ਆ ਪਾਣੀ ਜ਼ਹਿਰੀਲੇ ਕਰ ਦਿੱਤੇ ਗਏ ਲਾ ਲਾ ਕੇ ਡਾਈਂਗ ਫੈਕਟਰੀਆਂ, ਲੁਧਿਆਣੇ ਦੇ ਵਿੱਚ ਕਿੰਨੀਆਂ ਡਾਈਂਗ ਫੈਕਟਰੀਆਂ, ਸਾਰਾ ਸਾਰਾ ਸਤਲੁਜ ਜ਼ਹਿਰ ਬਣਾਤਾ, ਧਰਤੀ ਹੇਠਾਂ ਸਾਡੇ ਪਾਣੀ, ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ? ਅਠਾਰਾਂ ਵੀਹ ਸਾਲ ਦਾ ਪਾਣੀ ਸਾਡੇ ਕੋਲ ਬਚਿਆ। ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀਆਂ ਨੂੰ ਜਾਂ ਖਾਸ ਤੌਰ ਤੇ ਸਿੱਖਾਂ ਨੂੰ ਸੰਤਾਲੀ ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੋਂ ਆਜ਼ਾਦੀ ਦਾ ਨਿੱਘ ਮਾਣਨਗੇ, ਪਰ ਲਗਾਤਾਰ ਧੱਕੇ ਹੋਏ। ਸਾਡਾ ਸੱਭਿਆਚਾਰ ਖਤਰੇ 'ਚ ਆ, ਸਾਡੀ ਬੋਲੀ ਖਤਰੇ 'ਚ ਆ, ਸਾਡੀ ਵਿਰਾਸਤ ਦਾਅ ਤੇ ਲੱਗੀ ਹੋਈ ਆ। ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਆ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ। ਸਾਡਾ ਸਿਧਾਂਤ, ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ। ਪਰ ਮੈਂ ਕਹਿੰਦਾ ਕਿ ਸਰਬ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ, ਚਾਹੇ ਨੌਕਰੀਆਂ 'ਚ ਹੋਵੇ, ਚਾਹੇ ਰੁਜ਼ਗਾਰ 'ਚ ਹੋਵੇ। ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹੇ ਬੈਠੇ ਆ, ਰੋਜ਼ ਡਾਂਗਾਂ ਖਾਂਦੇ ਆ ਪੁਲਿਸ ਦੀਆਂ, ਸਰਕਾਰਾਂ ਤੋਂ ਡਾਂਗਾਂ ਕਈ ਸਾਲ ਤੋਂ ਖਾ ਰਹੇ ਆ, ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਨੌਕਰੀਆਂ ਲੈ ਰਹੇ ਨੇ। ਭਗਵੰਤ ਮਾਨ ਜੀ ਕਹਿੰਦੇ ਵੀ ਤਰਤਾਲੀ ਹਜ਼ਾਰ ਨੌਕਰੀ ਦੇਤੀ।
ਉਹ ਚੋਂ ਗੈਰ ਪੰਜਾਬੀ ਕਿੰਨੇ ਆ? ਬਵੰਜਾ ਪਰਸੈਂਟ, ਤਰਵੰਜਾ ਪਰਸੈਂਟ ਬੰਦੇ ਬਾਹਰਲੇ ਸੂਬਿਆਂ ਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ, ਹਿਮਾਚਲ ਦੇ ਅੰਦਰ, ਰਾਜਸਥਾਨ ਦੇ ਅੰਦਰ, ਉੱਤਰਾਖੰਡ ਦੇ ਅੰਦਰ, ਨਾਗਾਲੈਂਡ ਦੇ ਵਿੱਚ, ਜੰਮੂ ਕਸ਼ਮੀਰ 'ਚ ਨਾ ਅਸੀਂ ਜ਼ਮੀਨ ਲੈ ਸਕਦੇ ਹਾਂ, ਨਾ ਅਸੀਂ ਨੌਕਰੀ ਲੈ ਸਕਦੇ ਹਾਂ, ਪਰ ਪੰਜਾਬ ਦੇ ਬੱਚੇ ਧੱਕਾ ਕਿਉਂ? ਹੁਣ ਪਿਛਲੇ ਜਿਹੜੇ ਦਸ ਸਾਲ ਦੇ ਅੰਕੜੇ ਦੱਸਦੇ ਆ ਵੀ ਸੱਤਰ ਹਜ਼ਾਰ ਦੇ ਕਰੀਬ ਹਿਮਾਚਲ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ, ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਿਮਾਚਲ। ਜਦੋਂ ਕਹਿੰਦੇ ਸੰਵਿਧਾਨ ਇੱਕ ਹੈ, ਕਾਨੂੰਨ ਇੱਕ ਹੈ, ਪਰ ਸਭ ਨੂੰ ਬਰਾਬਰ ਦਾ ਹੱਕ ਹੋਣਾ ਚਾਹੀਦਾ।
ਬੰਦੀ ਸਿੰਘਾਂ ਦੀ ਤੇ ਜਾਂ ਬੇਅਦਬੀਆਂ ਦਾ ਕਿਸੇ ਨੇ ਮੁੱਦਾ ਨਹੀਂ ਉਠਾਇਆ ਜੀ ਅਜੇ ਤੱਕ ਕਿਸੇ ਪਾਰਟੀ ਨੇ।
ਦੇਖੋ ਜੀ, ਅਸੀਂ ਤਾਂ ਹ- ਮੈਂ ਅਸੀਂ ਤਾਂ ਮੋਰਚਿਆਂ 'ਚ ਵੀ ਜਾਂਦੇ ਰਹੇ ਹਾਂ, ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਵੀ ਕਰਦੇ ਰਹੇ ਹਾਂ, ਮਾਰਚ ਵੀ ਕਰਦੇ ਰਹੇ ਹਾਂ, ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹਾਂ, ਅੱਜ ਵੀ ਪਿੰਡਾਂ 'ਚ ਬੋਲ ਰਹੇ ਹਾਂ। ਤੁਸੀਂ ਬਾਕੀ ਆ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਨਾਲ ਬੈਠੇ ਨੇ, ਇਹ ਇਹ ਵੀ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਨੇ, ਲਗਾਤਾਰ ਉਹ ਵੀ ਮੋਰਚਾ ਚੱਲ ਰਿਹਾ। ਸੋ ਅਸੀਂ ਤਾਂ ਅਸੀਂ ਤਾਂ ਹਰ ਉਹ ਪੰਜਾਬ ਦਾ ਪੱਖ ਲੈ ਕੇ ਚੱਲੇ ਹਾਂ। ਅਸੀਂ ਤਾਂ ਇਹ ਸੋਚਦੇ ਹਾਂ ਵੀ ਪੰਜਾਬ ਦੇ ਅਸੀਂ, ਮੈਂ ਗੱਲ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ, ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੈਂ ਰਾਜਨੀਤੀ ਕਰਨ ਲਈ ਅਸੀਂ ਇੱਥੇ ਕੋਈ ਐਮਪੀ ਬਣ ਕੇ, ਜਿਵੇਂ ਇਹ ਬਣ ਕੇ ਉੱਥੇ ਪਹੁੰਚ ਜਾਂਦੇ ਆ, ਅਸੀਂ ਉਸ ਤਰ੍ਹਾਂ ਦੇ ਐਮਪੀ ਬਣਨ ਨਹੀਂ ਆਏ। ਅਸੀਂ ਇਸ ਪੰਜਾਬ ਦੀਆਂ ਨਸਲਾਂ ਬਚਾਉਣ ਲਈ ਤੁਰੇ ਹਾਂ, ਇਸ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਤੁਰੇ ਹਾਂ, ਵਿਰਾਸਤ ਨੂੰ ਬਚਾਉਣ ਲਈ ਤੁਰੇ ਹਾਂ। ਇਹ ਸਾਡਾ ਮਕਸਦ ਹੈ, ਇਹੀ ਟੀਚਾ ਹੈ ਤੇ ਇਹੀ ਸਾਡਾ ਚੋਣ ਮੈਨੀਫੈਸਟੋ।
ਜਿੱਤਣ ਤੋਂ ਬਾਅਦ ਫਿਲਾਸਫੀ ਚੇਂਜ ਹੋ ਜਾਂਦੀ ਹੈ।
ਮਤਲਬ ਹੀ ਨਹੀਂ ਜੀ, ਪੱਤਾ ਹੀ ਪਾੜ ਦੋ। ਫਿਲਾਸਫੀ ਕਿਵੇਂ ਚੇਂਜ ਹੋ ਜੂ? ਬਿਨਾਂ ਪਾਵਰਾਂ, ਬਿਨਾਂ ਤਾਕਤਾਂ ਨੂੰ ਲੜੇ ਆ, ਪਾਣੀਆਂ ਦੇ ਮੁੱਦੇ ਤੇ, ਕਿਸਾਨੀ ਦੇ ਮੁੱਦੇ ਤੇ, ਮਜ਼ਦੂਰਾਂ ਲਈ, ਬੋਲੀ ਲਈ ਪਰਚੇ ਵੀ ਹੋਏ, ਜੇਲ੍ਹਾਂ ਵੀ ਕੱਟੀਆਂ, ਸਿਰ ਤੇ ਨਾਮ ਵੀ ਰਿਹਾ। ਸੋ ਇਸ ਕਰਕੇ ਹਾਂਜੀ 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 ਸੋ ਮਤਲਬ ਹੀ ਨਹੀਂ। ਜੇ ਜੇ ਕਿਤੇ ਵਿਕਣ ਵਾਲੇ ਹੁੰਦੇ, ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ, ਸਾਰੀਆਂ ਧਿਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ, ਪਰ ਇਹਨਾਂ ਦਾ ਪਟਾ ਪਾ ਕੇ ਗਲ 'ਚ ਇਹਨਾਂ ਦੀ ਗੁਲਾਮੀ ਨਹੀਂ ਕਰਨੀ। ਪੰਜਾਬ ਦੀ ਗੱਲ ਕਰਾਂਗੇ, ਆਖਰੀ ਸਾਹ ਤੱਕ ਕਰਾਂਗੇ।